ਹਾਂਜੀ, ਮੈਂ ਦੀਪਕ ਮਾਲਾ, ਪਿੰਡ ਤੰਗੋ ਸ਼ਾਹ ਤੋਂ। ਇਸ ਸਕੂਲ ਵਿੱਚ ਮੇਰੇ ਦੋ ਬੱਚੇ ਪੜ੍ਹਦੇ ਨੇ, ਇੱਕ 10th 'ਚ, ਇੱਕ 7th 'ਚ। ਇਹ ਸਕੂਲ ਨੇ ਬਹੁਤ ਅੱਛਾ ਪੜ੍ਹਾ ਰਹੇ ਹੈ, ਟੀਚਰ ਵੀ ਬਹੁਤ ਅੱਛੇ ਦੇ ਰਹੇ ਹੈ ਸਿੱਖਿਆ ਬੱਚਿਆਂ ਨੂੰ। ਇਸ ਲਈ ਪੰਜਾਬ ਸਰਕਾਰ ਦੀ ਅਸੀਂ ਬਹੁਤ ਧੰਨਵਾਦ ਹਾਂ।
ਮੈਂ ਸੰਦੀਪ ਕੌਰ, ਵਿਲੇਜ ਹਯਾਤੀ ਚੱਕ। ਅੱਜ ਸਾਡੇ ਸਕੂਲ ਸ਼ਹੀਦ ਮੇਜਰ ਕੁਲਵੀਰ ਸਿੰਘ ਰਾਣਾ ਦੇ ਵਿੱਚ ਲਾਇਬ੍ਰੇਰੀ ਦਾ ਉਦਘਾਟਨ ਕੀਤਾ ਗਿਆ ਮੰਤਰੀ ਲਾਲ ਚੰਦ ਕਟਾਰੂਚੱਕ ਜੀ ਵੱਲੋਂ। ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬਹੁਤ ਆਧੁਨਿਕ ਸਹੂਲਤਾਂ ਜਿਹੜੀਆਂ ਉਹ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਮੈਂ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਬੱਚਿਆਂ ਦੇ ਲਈ ਇੰਨਾ ਉਪਰਾਲਾ ਕੀਤਾ ਹੈ। ਬਹੁਤ ਵਧੀਆ ਬੱਚੇ ਸਾਡੇ ਪੜ੍ਹ ਰਹੇ ਨੇ, ਬਹੁਤ ਵਧੀਆ ਟੀਚਰ ਜਿਹੜੇ ਉਹ ਪ੍ਰੋਵਾਈਡ ਕਰਾਏ ਜਾ ਰਹੇ ਨੇ ਸਕੂਲਾਂ ਦੇ ਵਿੱਚ। ਟੀਚਰਸ ਨੂੰ ਜਿਹੜੀਆਂ ਵਿਦੇਸ਼ਾਂ ਦੇ ਵਿੱਚ ਸਿੱਖਿਆ ਦਿੱਤੀ ਜਾ ਰਹੀ ਹੈ, ਉਹਦੇ ਨਾਲ ਸਾਡੇ ਬੱਚੇ ਜਿਹੜੇ ਆ ਹੋਰ ਵੀ ਸਿੱਖਿਅਤ ਹੋ ਰਹੇ ਨੇ। ਇਸ ਲਈ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇੰਨਾ ਵਧੀਆ ਉਪਰਾਲਾ ਜਿਹੜਾ ਸਾਡੇ ਲਈ, ਸਾਡੇ ਬੱਚਿਆਂ ਲਈ ਕੀਤਾ।
ਹੈਲੋ ਸਰ, ਮੇਰਾ ਬੇਟਾ ਅਕਸ਼ਿਤ ਠਾਕੁਰ ਜੋ ਸਕੂਲ ਤੰਗੋ ਸ਼ਾਹ ਪੜ੍ਹਦਾ ਹੈ, ਉਹ ਉਹਨਾਂ ਦੀ ਮੈਡਮ ਹੈ ਮੇਰੇ ਨਾਲ। ਬਹੁਤ ਵਧੀਆ ਪੜ੍ਹਾਉਂਦੇ ਆ। ਉਹ 8ਵੀਂ 'ਚ ਟੈਸਟ ਕਲੀਅਰ ਕੀਤਾ, NMS MMS test clear ਕੀਤਾ। ਇਹ ਮੇਰਾ ਬੇਟਾ ਨਾਲ ਸਰ, thank.
ਵੱਲ ਜਿਹੜਾ ਹੈਗਾ ਵੱਡਾ ਕਦਮ ਪੰਜਾਬ ਸਰਕਾਰ ਦਾ, ਤੁਹਾਡਾ ਕੀ ਕਹਿਣਾ ਹੈਗਾ, ਕੀ ਡਿਵੈਲਪਮੈਂਟਸ ਹੋਰ ਹੋਣ ਵਾਲੀਆਂ ਇਨ ਫਿਊਚਰ?
ਅੱਜ ਬਹੁਤ ਹੀ ਭਾਗਾਂ ਵਾਲਾ ਦਿਨ ਹੈ ਕਿ ਅੱਜ ਸਿੱਖਿਆ ਕ੍ਰਾਂਤੀ ਸੱਚੀ ਮੁੱਚੀ ਜਿਹਦਾ ਅਸਰ ਸਕੂਲਾਂ 'ਚ ਦੇਖਣ ਨੂੰ ਮਿਲ ਰਿਹਾ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਪਾਰਟਿਕੂਲਰ ਡੇ ਜਿਹੜਾ ਸਕੂਲਾਂ ਦੇ ਅੰਦਰ ਵੱਖ-ਵੱਖ ਕੰਮਾਂ ਦੇ ਕਾਜ ਹੋਇਆ, ਉਹਨਾਂ ਦੇ ਉਦਘਾਟਨ ਲਈ ਰੱਖਿਆ ਗਿਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਔਰ ਸਾਡੇ ਦੋ ਟੌਪ ਜਿਹੜੇ ਲੀਡਰ ਨੇ, ਆਪਣੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਸਿੱਖਿਆ ਦੇ ਅੰਦਰ ਬਹੁਤ ਵੱਡਾ ਦਿੱਲੀ ਦੇ ਵਿੱਚ ਇੱਕ ਨਾਂ ਬਣਾਇਆ ਔਰ ਦਿੱਲੀ ਦੇ ਸਰਕਾਰੀ ਸਕੂਲਾਂ ਤੋਂ ਬਾਅਦ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰੋੜਾਂ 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 ਰੁਪਏ ਜਿਹੜੇ ਆ ਉਹ ਸਕੂਲਾਂ ਦੇ ਅੰਦਰ ਜਿਹੜਾ ਉਹ ਮੇਨ ਸਟਰਕਚਰ ਥੱਲੇ ਬਣਾਉਣ ਵਾਲਾ, ਉਹਦੇ ਲਈ ਭੇਜੇ ਆ। ਸੋ ਮੈਨੂੰ ਖੁਸ਼ੀ ਹੈ ਕਿ ਅੱਜ ਤਿੰਨ ਸਕੂਲ, ਤੰਗੋਸ਼ਾ ਸੀਨੀਅਰ ਸੈਕੰਡਰੀ ਸਕੂਲ, ਆਪਣਾ ਤੰਗੋਸ਼ਾ ਪ੍ਰਾਇਮਰੀ ਸਕੂਲ ਤੇ ਰਹੀਮਪੁਰ ਜਿਹੜਾ ਉਹ ਸ਼ਾਲੋਵਾਲ ਜਿਹੜਾ ਉਹ ਸਕੂਲ ਦੇ ਅੰਦਰ ਅੱਜ ਲਗਭਗ 23 ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜੇ ਵੱਖ-ਵੱਖ ਕੰਮ ਹੋਏ ਆ, ਉਹਦੇ ਵਿੱਚ ਸਕੂਲ ਦੀਆਂ ਚਾਰ ਦੀਵਾਰੀਆਂ ਨੇ, ਬੱਚਿਆਂ ਲਈ ਸਾਫ਼ ਸੁਥਰੀਆਂ ਟਾਇਲਟ ਨੇ, ਮਤਲਬ ਕਮਰੇ ਨੇ, ਲੈਬਸ ਨੇ, ਲਾਇਬ੍ਰੇਰੀ ਆ। ਸੋ ਇਹ 23 ਲੱਖ ਰੁਪਈਆ ਜਿਹੜਾ ਆ ਉਹ ਇਹਨਾਂ ਤਿੰਨਾਂ ਸਕੂਲਾਂ 'ਚ ਲੱਗਾ, ਅੱਜ ਉਹਦਾ ਉਦਘਾਟਨ ਕੀਤਾ। ਸੋ ਲਗਾਤਾਰ ਅਸਲ ਸਾਡੇ ਜਿਹੜੇ ਮੰਦਰ ਇਹ ਨੇ ਜਿੱਥੇ ਮਨੁੱਖ ਦੀ ਤੀਜੀ ਨੇਤਰ ਜਿਹੜੀ ਆ ਉਹ ਖੁੱਲ੍ਹਦੀ ਆ, ਤੇ ਇਹਨਾਂ ਸਕੂਲਾਂ ਦੇ ਵਿੱਚੋਂ ਹੀ ਬੱਚਿਆਂ ਨੂੰ ਪਰ ਲੱਗਣੇ ਆ ਜਿਨ੍ਹਾਂ ਦੇ ਨਾਲ ਉਹਨਾਂ ਨੇ ਉੱਡ ਕੇ ਅਸਮਾਨ ਨੂੰ ਉਡਾਰੀਆਂ ਮਾਰਨੀਆਂ। ਸੋ ਜਿਨ੍ਹਾਂ ਦੇ ਪਿੱਛੇ ਉਹਨਾਂ ਦੇ ਮਾਪਿਆਂ ਦੀਆਂ ਵੀ ਵੱਡੀਆਂ ਸੱਧਰਾਂ ਉਮੀਦਾਂ ਜੁੜੀਆਂ ਹੁੰਦੀਆਂ ਕਿ ਮੇਰਾ ਬੱਚਾ ਪੜ੍ਹ ਲਿਖ ਕੇ ਕੋਈ ਜੀਵਨ ਦੇ ਅੰਦਰ ਵੱਡੀ ਪ੍ਰਾਪਤੀ ਕਰੇ। ਸੋ ਇਹਨਾਂ ਸਕੂਲਾਂ ਨੂੰ ਸਰਕਾਰ ਨੇ ਆਪਣੀ ਇੱਕ ਪੂਰੀ ਸਮਰਥਕ ਪਹੁੰਚ ਜਿਹੜੀ ਉਹਨੂੰ ਅਪਣਾ ਕੇ ਇੱਕ ਸਾਇੰਟੀਫਿਕ ਜਿਹੜੀ ਐਜੂਕੇਸ਼ਨ ਪੰਜਾਬ ਦੇ ਬੱਚਿਆਂ ਨੂੰ ਮਿਲੇ, ਇਹਦੇ ਲਈ ਸਰਕਾਰ ਆਪਣੇ ਅਧਿਆਪਕ ਸਾਹਿਬਾਨਾਂ ਨੂੰ ਸਿੰਗਾਪੁਰ ਭੇਜਿਆ ਟ੍ਰੇਨਿੰਗ ਦੇ ਲਈ, ਫਿਨਲੈਂਡ ਭੇਜਿਆ ਟ੍ਰੇਨਿੰਗ ਦੇ ਲਈ, ਹੋਰ ਕਈ ਇੰਸਟੀਚਿਊਟ ਦੇਸ਼ ਦੇ ਅੰਦਰ ਵੀ, IIT ਜਿੱਥੇ ਮੈਂ ਸਮਝਦਾ ਮਦਰਾਸ, ਉੱਥੇ ਵੀ ਬੱਚਿਆਂ ਨੂੰ ਬਿਹਤਰ ਐਜੂਕੇਸ਼ਨ ਦਿਵਾਉਣ ਦੇ ਲਈ ਟ੍ਰੇਨਿੰਗ ਵਾਸਤੇ ਅਧਿਆਪਕ ਸਾਹਿਬਾਨ ਭੇਜੇ ਆ। ਸੋ ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਕਮਜ਼ੋਰੀ ਜਿਹੜੀ ਆ, ਉਹ ਸਰਕਾਰ ਵੱਲੋਂ ਇਹਨਾਂ ਸਕੂਲਾਂ ਦੇ ਵਿੱਚ ਨਹੀਂ ਰਹਿਣ ਦਿੱਤੀ ਜਾਊਗੀ। ਸੋ ਅੱਜ ਸਾਲੋਵਾਲ, ਤੰਗੋ ਸ਼ਾਹ ਦੇ ਦੋਨੋਂ ਸੀਨੀਅਰ ਸੈਕੰਡਰੀ ਔਰ ਪ੍ਰਾਇਮਰੀ ਸਕੂਲ ਦੇ ਅੰਦਰ ਇਹ 23 ਲੱਖ ਰੁਪਏ ਦੀ ਲਾਗਤ ਨਾਲ ਜਿਹੜੇ ਵੱਖੋ ਵੱਖ ਕਮਰੇ ਬਣੇ ਆ, ਚਾਰ ਦੀਵਾਰੀਆਂ ਬਣੀਆਂ ਨੇ, ਟਾਇਲਟਸ ਬਣੀਆਂ ਨੇ, ਉਹਦਾ ਉਦਘਾਟਨ ਕੀਤਾ। ਸੋ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ 'ਚ ਹੋਰ ਦੁਬਾਰਾ ਸਿੱਖਿਆ ਕ੍ਰਾਂਤੀ ਨੂੰ ਮਤਲਬ ਜਿਹੜਾ ਉਹ ਹਰ ਸਕੂਲ ਤੱਕ, ਹਰ ਬੱਚੇ ਤੱਕ ਲੈ ਕੇ ਜਾਣ ਦੇ ਲਈ ਸਰਕਾਰ ਨੇ ਜਿਹੜਾ ਇੱਕ ਉਹ ਬਣਾਇਆ, ਰੂਟ ਮੈਪ ਬਣਾਇਆ। ਔਰ ਮੈਨੂੰ ਲੱਗਦਾ ਕਿ ਜਿਹੜਾ ਸਾਡਾ ਥੀਮ ਹੈ ਆਮ ਆਦਮੀ ਪਾਰਟੀ ਸਰਕਾਰ ਦਾ, ਸਿੱਖਿਆ ਔਰ ਹੈਲਥ, ਉਹਦਾ ਅਸਰ ਜਿਹੜਾ ਹੈ ਹੁਣ ਲੋਕਾਂ ਨੂੰ ਮਤਲਬ ਦੇਖਣਾ ਜਿਹੜਾ ਆ ਉਹ ਸ਼ੁਰੂ ਹੋ ਗਿਆ। ਸੋ ਬਜਟ ਦੇ ਅੰਦਰ ਵੀ ਸਰਕਾਰ ਨੇ ਕਿਹਾ ਸੀਗਾ ਕਿ ਅਸੀਂ ਹੈਲਥ ਔਰ ਐਜੂਕੇਸ਼ਨ ਦੇ ਅੰਦਰ ਵੱਡੀਆਂ ਰਕਮਾਂ ਰੱਖੀਆਂ ਨੇ, ਵੱਡੀਆਂ ਰਕਮਾਂ, ਔਰ ਉਹਨਾਂ ਰਕਮਾਂ ਨੂੰ ਅਜੇ 10-15 ਦਿਨ ਹੀ ਹੋਏ ਆ ਬਜਟ ਪਾਸ ਹੋਇਆਂ ਨੂੰ, ਉਹ ਸਕੂਲਾਂ 'ਚ ਡਿਲੀਵਰ ਹੋਣੀਆਂ ਸ਼ੁਰੂ ਹੋ ਗਈਆਂ ਨੇ, ਹੈਲਥ ਦੇ ਅੰਦਰ ਡਿਲੀਵਰ ਹੋਣੀਆਂ ਸ਼ੁਰੂ ਹੋ ਗਈਆਂ ਨੇ। ਸੋ ਬੜੀਆਂ ਸ਼ਾਨਦਾਰ ਜਿਹੜੇ ਇਵੈਂਟ ਅੱਜ ਹੋਏ ਆ, ਇਹਦੇ ਲਈ ਸਕੂਲਾਂ ਦੇ ਅਧਿਆਪਕਾਂ ਨੂੰ ਵੀ ਮੈਂ ਐਪਰੀਸ਼ੀਏਟ ਕਰਦਾ ਔਰ ਬੱਚਿਆਂ ਦੇ ਮਾਪੇ।